ਜੀ।
ਇੱਥੇ ਲਿਆ ਕੇ ਚੱਕ ਕੇ ਹਰੇਕ ਚੀਜ਼ 'ਚ ਪਾਮੋਲਿਵ। ਤੁਸੀਂ ਇੱਕ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਮਰਜ਼ੀ ਕਹਿੰਦਾ ਕਹਾਉਂਦਾ ਪੈਕਟ ਚੱਕ ਕੇ ਉਹਦੇ ਨਾ ਛੋਟੇ ਅੱਖਰਾਂ 'ਚ ਇਨਗਰੀਡੀਅੰਟਸ ਲਿਖੇ ਹੋਣਗੇ, ਉਹਦੇ 'ਚ ਤੁਸੀਂ ਪੜ੍ਹਨਾ, ਪਹਿਲੀ ਦੋ ਲਾਈਨਾਂ ਹੀ ਪੜ੍ਹ ਲਿਓ, ਬਾਕੀ ਗਾਹਾਂ ਜਾਣ ਦੀ ਲੋੜ ਹੀ ਨਹੀਂ ਪੈਣੀ ਵੀ ਉਹ ਚੀਜ਼ ਕਾਹਦੇ 'ਚ ਬਣੀ ਹੈ।
ਜੀ। ਹੂੰ।
ਜੇ ਇੱਕ ਵੀ ਕੰਪਨੀ ਨੇ ਬੇਸਨ ਲਿਖਿਆ ਹੋਇਆ, ਬਾਈ ਜੀ ਆਪਾਂ ਬੈਠੇ ਆਂ, ਬਾਈ ਦਾ ਚੈਨਲ ਹੈ, ਟੈਲੀਫੋਨ ਨੰਬਰ ਹੈਗਾ, ਤਾਂ ਮੈਨੂੰ ਦੱਸ ਦਿਓ ਵੀ ਹਾਂ ਭਾਈ ਤੂੰ ਇਹਨੂੰ ਕਿਉਂ ਨਿੰਦਿਆ।
ਹੂੰ। ਜੀ।
ਕਿਸੇ ਦੇ ਮਸਟਰਡ ਆਇਲ ਲਿਖਿਆ ਹੋਇਆ, ਅੰਗਰੇਜ਼ੀ 'ਚ ਮਸਟਰਡ ਆਇਲ ਕਹਿੰਦੇ ਆ ਸਰ੍ਹੋਂ ਦੇ ਤੇਲ ਨੂੰ, ਪਤਾ ਸਾਰਿਆਂ ਨੂੰ, ਮੈਂ ਤਾਂ ਦੱਸਦਾ ਨੇ ਨਾ ਧਿਆਨ 'ਚ ਕਿਸੇ ਦੇ ਹੋਵੇ।
ਹਾਂਜੀ ਹਾਂਜੀ।
ਆਪਣੇ ਬਾਈ ਲਿਖਿਆ ਉਹ ਹੰਡਰਡ ਪਰਸੈਂਟ ਮਸਟਰਡ ਆਇਲ, ਸਰ੍ਹੋਂ ਦਾ ਤੇਲ ਪਾਉਣੀ ਹੈ, ਪਿਓਰ ਬੇਸਣ ਹੁੰਦਾ ਹੈਗਾ, ਛੋਲਿਆਂ ਦਾ ਬੇਸਣ ਹੁੰਦਾ ਹੈਗਾ। ਹੁਣ ਸਾਡੇ ਪੰਜਾਬ ਦੀ ਜਾਂ ਸਾਡੇ ਲੋਕਾਂ ਦੀ ਤਰਾਸਦੀ ਉਹ ਹੋ ਗਈ ਬਈ, ਲਿਖਣ ਵੇਲੇ ਮੈਨੂੰ ਐਂ ਕਹਿਣਾ ਪੈਂਦਾ ਸ਼ੁੱਧ ਸਰ੍ਹੋਂ ਦਾ ਤੇਲ।
ਹੂੰ। ਜੀ।
ਜਦੋਂ ਕੋਈ ਸਰ੍ਹੋਂ ਦਾ ਤੇਲ ਸਰ੍ਹੋਂ ਦਾ ਤੇਲ ਹੈ, ਖੋਪੇ ਦਾ ਤੇਲ ਖੋਪੇ ਦਾ ਤੇਲ ਹੈ, ਹੋਰ ਲਿਖਣਾ ਕਿਉਂ ਪੈਂਦਾ?
ਹੂੰ, ਲਿਖਣਾ ਪੈਂਦਾ।
ਕਿਉਂਕਿ ਮਿਲਾਵਟਖੋਰੀ ਇੰਨੀ ਵੱਧ ਗਈ, ਉੱਤੇ ਲਿਖਣ ਵਾਸਤੇ ਮਜਬੂਰ ਹੋ ਗਏ, ਲੋਕਾਂ ਨੂੰ ਦੱਸਣਾ ਪੈਂਦਾ, ਹਰੇਕ ਬੰਦੇ ਨੂੰ ਦੱਸਣਾ ਵੀ ਸ਼ੁੱਧ ਹੈ।
ਹੂੰ। ਜੀ।